ਵੀਡੀਓ ਵੇਖ ਰੱਖਿਆ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਅਮਰੀਕਾ 'ਚ ਜਹਾਜ਼ ਉਤਰਦੇ ਹੀ ਭਾਰਤੀ ਮੂਲ ਦਾ ਪਾਇਲਟ ਗ੍ਰਿਫਤਾਰ। ਅਮਰੀਕਾ ਵਿੱਚ ਇੱਕ ਭਾਰਤੀ ਮੂਲ ਦੇ ਪਾਇਲਟ ਨੂੰ ਸੈਨ ਫਰਾਂਸਿਸਕੋ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਗ੍ਰਿਫਤਾਰ ਕੀਤਾ ਗਿਆ। 34 ਸਾਲਾ ਰੁਸਤਮ ਭਾਗਵਾਗਰ ਡੈਲਟਾ ਏਅਰਲਾਈਨ ਦਾ ਸਹਿ ਪਾਇਲਟ ਸੀ ਅਤੇ ਐਤਵਾਰ ਸਵੇਰੇ 7 ਵਜੇ ਦੇ ਕਰੀਬ ਉਡਾਣ ਦੇ ਉਤਰਨ ਤੋਂ 10 ਮਿੰਟ ਬਾਅਦ ਉਸ ਨੂੰ ਇੱਕ ਜਿਨਸੀ ਸ਼ੋਸ਼ਣ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ। ਕੋਂਟਰਾ ਕੋਸਟਾ ਕਾਉਂਟੀ ਸ਼ੈਰਿਫ ਵਿਭਾਗ ਦੇ ਅਧਿਕਾਰੀਆਂ ਅਤੇ ਹੋਮਲੈਂਡ ਸਿਕਿਉਰਿਟੀ ਇਨਵੈਸਟੀਗੇਸ਼ਨ ਦੇ ਏਜੰਟਾਂ ਨੇ ਮਿਨੀਆਪੋਲਿਸ ਤੋਂ ਪਹੁੰਚਣ ਤੋਂ ਥੋੜ੍ਹੀ ਦੇਰ ਬਾਅਦ ਡੈਲਟਾ ਫਲਾਈਟ 2809, ਇੱਕ ਬੋਇੰਗ 757-300 ਦੇ ਕਾਕਪਿਟ ਤੇ ਧਾਵਾ ਬੋਲ ਦਿੱਤਾ। USA today ਦੇ ਅਨੁਸਾਰ ਰੁਸਤਮ ਦੀ ਗ੍ਰਿਫਤਾਰੀ ਉਸ ਸਮੇਂ ਹੋਈ ਜਦੋਂ ਯਾਤਰੀ ਉਤਰਨ ਦੀ ਤਿਆਰੀ ਕਰ ਰਹੇ ਸਨ। ਚਸ਼ਮਦੀਦਾਂ ਦਾ ਕਹਿਣਾ ਹੈ ਕਿ ਜਿਵੇਂ ਹੀ ਜਹਾਜ਼ ਉਤਰਿਆ, ਘੱਟੋ-ਘੱਟ 10 ਏਜੰਟ ਉਡਾਣ ਵਿੱਚ ਚੜ੍ਹੇ ਅਤੇ ਪਾਇਲਟ ਨੂੰ ਹਿਰਾਸਤ ਵਿੱਚ ਲੈ ਲਿਆ। ਇੱਕ ਯਾਤਰੀ ਨੇ ਸੈਨ ਫਰਾਂਸਿਸਕੋ ਕ੍ਰੋਨਿਕਲ ਨੂੰ ਦੱਸਿਆ, ਅਧਿਕਾਰੀ ਅਤੇ ਏਜੰਟ ਬੈਜ, ਬੰਦੂਕਾਂ ਅਤੇ ਵੱਖ-ਵੱਖ ਏਜੰਸੀ ਜੈਕਟਾਂ ਚਿੰਨ੍ਹ ਲਗਾ ਕੇ ਕਾਕਪਿਟ ਵਿੱਚ ਆਏ ਅਤੇ ਸਹਿ ਪਾਇਲਟ ਨੂੰ ਹੱਥਕੜੀਆਂ ਲਗਾ ਕੇ ਲੈ ਗਏ। ਰੁਸਤਮ ਭਾਗਵਾਗਰ ਦੇ ਸਾਥੀ ਪਾਇਲਟ ਦਾ ਕਹਿਣਾ ਹੈ ਕਿ ਉਹ ਹੈਰਾਨ ਸੀ ਅਤੇ ਉਸ ਨੂੰ ਰੁਸਤਮ ਦੀ ਗ੍ਰਿਫਤਾਰੀ ਬਾਰੇ ਕੁਝ ਨਹੀਂ ਪਤਾ ਸੀ। ਉਸ ਨੂੰ ਸ਼ਾਇਦ ਗ੍ਰਿਫਤਾਰੀ ਬਾਰੇ ਨਹੀਂ ਦੱਸਿਆ ਗਿਆ ਸੀ ਕਿਉਂਕਿ ਇੱਕ ਡਰ ਸੀ ਕਿ ਉਹ ਭਾਗਵਾਗਰ ਨੂੰ ਸੂਚਿਤ ਕਰ ਸਕਦਾ ਹੈ ਕਿਉਂਕਿ ਏਜੰਟ ਉਸ ਨੂੰ ਦੱਸੇ ਬਿਨਾਂ ਗ੍ਰਿਫਤਾਰ ਕਰਨਾ ਚਾਹੁੰਦੇ ਸਨ। ਕੋਂਟਰਾ ਕੋਸਟਾ ਸ਼ੈਰਿਫ ਦੀ ਫੇਸਬੁੱਕ ਪੋਸਟ ਦੇ ਅਨੁਸਾਰ ਇੱਕ ਬੱਚੇ ਵਿਰੁੱਧ ਜਿਨਸੀ ਅਪਰਾਧਾਂ ਦਾ ਰਿਪੋਰਟ ਮਿਲਣ ਤੋਂ ਬਾਅਦ ਜਾਸੂਸ ਅਪ੍ਰੈਲ 2025 ਤੋਂ ਜਾਂਚ ਕਰ ਰਹੇ ਹਨ। ਬਾਅਦ ਵਿੱਚ ਸ਼ੱਕੀ ਲਈ ਗ੍ਰਿਫਤਾਰੀ ਵਾਰੰਟ ਪ੍ਰਾਪਤ ਕੀਤਾ ਗਿਆ। ਭਾਗਵਾਗਰ ਦੀ ਗ੍ਰਿਫਤਾਰੀ ਅਪ੍ਰੈਲ ਵਿੱਚ 10 ਸਾਲ ਤੋਂ ਘੱਟ ਉਮਰ ਦੇ ਬੱਚੇ ਨਾਲ ਮੌਖਿਕ ਸੰਭੋਗ ਦੇ ਪੰਜ ਮਾਮਲਿਆਂ ਵਿੱਚ ਸ਼ੱਕੀ ਵਜੋਂ ਪਛਾਣੇ ਜਾਣ ਤੋਂ ਬਾਅਦ ਹੋਈ ਹੈ। ਉਸ ਨੂੰ ਇਸ ਸਮੇਂ ਮਾਰਟੀਨੇਜ਼ ਹਿਰਾਸਤ ਵਿੱਚ ਸਹੂਲਤ ਵਿੱਚ ਰੱਖਿਆ ਗਿਆ ਹੈ ਅਤੇ ਉਸ ਦੀ ਜ਼ਮਾਨਤ 5 ਮਿਲੀਅਨ ਰੱਖੀ ਗਈ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।